ਜਾਦੂ ਦੋਸਤੋ, ਜਾਦੂ, ਜਲੰਧਰ ਪੁਲਸ ਦਾ ਜਾਦੂ। ਨਕਲੀ ਪੁਲਿਸ ਦਾ ਮਸਲਾ ਤਾਂ ਤੁਸੀਂ ਦੇਖਿਆ ਸੀਗਾ, ਪਰ ਹੁਣ ਇੱਕ ਜਾਦੂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਜਲੰਧਰ ਤੋਂ ਐਕਸ ਵਿਧਾਇਕ ਨੇ ਸ਼ੀਤਲ ਅੰਗੁਰਾਲ। ਪਤਾ ਨਹੀਂ ਸ਼ੀਤਲ ਅੰਗੁਰਾਲ ਦਾ ਕੀ ਖੌਫ ਹੈ ਕਿ ਉਹ ਜਦੋਂ ਵੀ ਕੋਈ ਚੀਜ਼ ਨੂੰ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ, ਹੜਕੰਪ ਪੈ ਜਾਂਦਾ। ਲੁੱਟ ਹੋ ਗਈ। ਦੇਖੋ, 2 ਨੰਬਰ ਦੇ ਧੰਦੇ ਦੀ ਦੁਕਾਨ ਸੀ, ਉੱਥੇ ਲੁੱਟ ਹੋ ਗਈ, ਮੁਕੱਦਮਾ ਦਰਜ ਕਰਨਾ ਪੈ ਗਿਆ। ਚਲੋ ਕਰ ਲਿਆ ਜੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਬੰਦੇ ਵੀ ਫੜ ਲਏ ਜੀ ਪੁਲਿਸ ਨੇ। ਲੋ ਜੀ, ਆਪਾਂ ਵਾਰਦਾਤ ਨੂੰ ਸੁਲਝਾ ਲਿਆ ਏ ਔਰ ਜੋ ਪੁਲਿਸ ਦਾ ਦਾਅਵਾ ਹੈ, ਪੁਲਿਸ ਨੇ ਇਸ ਮਸਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਵਾ ਕਿ ਆਪਾਂ ਭਾਈ ਇਸ ਵਾਰਦਾਤ ਨੂੰ ਸੁਲਝਾ ਲਿਆ ਔਰ ਤਿੰਨ ਆਰੋਪੀਆਂ ਦੇ ਉੱਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ। ਦੋਸਤੋ, ਇਹ ਸਕਰੀਨ ਦੇ ਉੱਤੇ ਵੀਡੀਓ ਦਿਖਾ ਰਿਹਾ, ਇਹ ਕੱਦ ਕਾਠ ਚੈੱਕ ਕਰੋ ਜੀ। ਇਹ ਉਹਨਾਂ ਲੁਟੇਰਿਆਂ ਦੇ ਕੱਦ ਕਾਠ ਹੈ, ਦੇਖੋ ਸ਼ਟਰ ਤੱਕ, ਛੱਤ ਤੱਕ ਉਹਨਾਂ ਦੇ ਸਿਰ ਟੱਚ ਹੋ ਰਹੇ ਨੇ। ਹੁਣ ਇੱਕ ਹੋਰ ਜਾਦੂ ਦਿਖਾਣਾ ਜੀ ਜਲੰਧਰ ਦੇ ਪੁਲਿਸ ਕਮਿਸ਼ਨਰੇਟ ਸਿਸਟਮ ਦਾ। ਇਹਨਾਂ ਦੇ ਹੱਥ ਦੇਖੋ ਜੀ, ਟੈਟੂ ਚੈੱਕ ਕਰੋ ਜੀ ਦੋਵਾਂ ਦੇ ਹੱਥਾਂ ਦੇ ਉੱਤੇ, ਤੇ ਦੂਸਰੇ ਪਾਸੇ ਲੁਟੇਰਿਆਂ ਦੀਆਂ ਵੀ, ਤਿੰਨਾਂ ਦੀਆਂ ਮੈਂ ਤਸਵੀਰਾਂ, ਕਿਉਂਕਿ ਮੈਂ ਵੀਡੀਓ ਜਦੋਂ ਦੇਖੀ, ਮੈਂ ਕਿਹਾ ਭਾਈ ਇਹ ਤਾਂ ਜਾਦੂ ਹੋ ਗਿਆ ਵਾ। ਕੱਦ ਕਾਠ, ਚਲੋ ਟੈਟੂ ਬੰਦਾ ਕਹਿੰਦੇ ਟੈਟੂ ਬਣਵਾ ਲਏ ਹੋਣਗੇ, ਹਨਾ, ਟੈਟੂ ਬਣਵਾ ਲਏ, ਕੱਦ ਕਾਠ ਦੇਖੋ ਜੀ, ਉਹ ਕੱਦ ਦੇ ਉੱਚੇ ਲੰਬੇ ਤੇ ਆ ਦੇਖੋ, ਆ ਇੱਕ ਤਾਂ ਬਿਲਕੁਲ ਹੀ ਮਤਲਬ ਕਹਿੰਦੇ ਜੀ ਇਹਨੂੰ ਤਾਂ ਹਮਦਰਦ ਦੇ ਸਿੰਕਾਰੇ ਦੀ ਜ਼ਰੂਰਤ ਹੈ ਇੱਕ ਆਰੋਪੀ ਨੂੰ। ਅੱਜ ਦੀ ਫੋਟੋ ਦੇਖੋ ਜੀ। ਫੇਰ ਚੋਰ ਚੋਰੀ ਸੇ ਜਾਏ, ਹੇਰਾ ਫੇਰੀ ਸੇ ਨਾ ਜਾਏ। ਜਾਦੂ ਦੋਸਤੋ, ਜਾਦੂ, ਜਲੰਧਰ ਪੁਲਸ ਦਾ ਜਾਦੂ। ਜਲੰਧਰ ਪੁਲਸ ਬੜੀ ਚਰਚਾ 'ਚ ਹੈ, ਕਿਉਂਕਿ ਜਲੰਧਰ 'ਚ ਵਾਰਦਾਤਾਂ ਹੀ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਲੰਧਰ ਪੁਲਿਸ ਕਮਿਸ਼ਨਰੇਟ ਚਰਚਾ 'ਚ ਕਿਉਂ ਨਾ ਆਵੇ। ਚਾਹੇ ਭਾਰਗੋ ਕੈਂਪ ਦੀ ਸਨਸਨੀਖੇਜ ਲੁੱਟ ਦੀ ਵਾਰਦਾਤ ਹੋਵੇ, ਚਾਹੇ ਲਾਟਰੀ ਸੱਟੇ ਦੀਆਂ ਦੁਕਾਨਾਂ ਖੁੱਲ੍ਹਣ ਦੀ ਗੱਲ ਹੋਵੇ, ਚਾਹੇ ਲਾਟਰੀ ਸੱਟੇ ਦੀਆਂ ਦੁਕਾਨਾਂ ਦੇ ਉੱਤੇ ਲੁਟੇਰਿਆਂ ਦੇ ਧਾਵੇ ਦੀ ਗੱਲ ਹੋਵੇ ਔਰ ਚਾਹੇ ਫਰਜ਼ੀ ਪੁਲਿਸ ਦੀ ਰੇਡ ਦੀ ਗੱਲ ਹੋਵੇ, ਇਹ ਸਾਰੀਆਂ ਗੱਲਾਂ ਜਲੰਧਰ ਪੁਲਿਸ ਕਮਿਸ਼ਨਰੇਟ ਨੂੰ ਚਰਚਾ 'ਚ ਲਿਆਂਦੀਆਂ ਨੇ। ਪਰ ਚਲੋ, ਚੰਗੀ ਗੱਲ ਇਹ ਹੁੰਦੀ ਹੈ ਕਿ ਜਲੰਧਰ ਦੇ ਲੋਕ ਜਾਗਰੂਕ ਨੇ, ਇਸ ਕਰਕੇ ਵਾਰਦਾਤਾਂ ਟਰੇਸ ਹੋ ਜਾਂਦੀਆਂ। ਉਹ ਵੱਖਰੀ ਗੱਲ ਹੈ, ਜਲੰਧਰ ਦੀ ਪੁਲਿਸ ਕਮਿਸ਼ਨਰੇਟ ਜਿਹੜੀ ਹੈਗੀ ਹੈ, ਉਹ ਇਸ ਗੱਲ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੀ ਹੈ ਮੁੜ ਕੇ ਕਿ ਲੋ ਜੀ, ਆਪਾਂ ਇੰਨੇ ਘੰਟਿਆਂ 'ਚ ਵਾਰਦਾਤ ਟਰੇਸ ਕਰ ਲਈ। ਸੋ ਭਾਰਗੋ ਕੈਂਪ ਦੀ ਸਨਸਨੀਖੇਜ ਵਾਰਦਾਤ ਸੀ, ਲਗਭਗ 1 ਕਰੋੜ ਦਾ ਸੋਨਾ ਕਹਿੰਦੇ ਸੀ ਲੁੱਟਿਆ ਗਿਆ ਜੀ। ਉਸ ਵਾਰਦਾਤ ਨੂੰ ਪਬਲਿਕ ਨੇ ਟਰੇਸ ਕੀਤਾ। ਚਲੋ ਪੁਲਿਸ ਨੇ ਜਿਹੜਾ ਵਾ ਬੰਦੇ ਫੜ ਕੇ ਕਹਿਤਾ, ਲੋ ਜੀ, ਆਪਾਂ ਵਾਰਦਾਤ ਨੂੰ ਟਰੇਸ ਕਰ ਲਈ। ਇਸ ਤੋਂ ਬਾਅਦ ਚੋਂ ਇੱਕ ਮਸਲਾ ਅਜਿਹਾ ਤੁਹਾਨੂੰ ਦੱਸਣ ਜਾ ਰਹੇ ਹਾਂ, ਨਕਲੀ ਪੁਲਿਸ ਦਾ ਮਸਲਾ ਤਾਂ ਤੁਸੀਂ ਦੇਖਿਆ ਸੀਗਾ, ਪਰ ਹੁਣ ਇੱਕ ਜਾਦੂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਦੇ ਨਾਲ ਪੁਲਿਸ ਨੇ ਇੱਕ ਐਸੇ ਮਾਮਲੇ ਨੂੰ ਟਰੇਸ ਕਰਨ ਦਾ ਦਾਅਵਾ ਕੀਤਾ ਹੈ, ਜਿਸ ਮਾਮਲੇ ਨੇ ਸਿਆਸੀ ਤੌਰ ਤੇ ਸਨਸਨੀ ਫੈਲਾਤੀ ਸੀ।
ਭਾਜਪਾ ਦੇ ਜਲੰਧਰ ਤੋਂ ਐਕਸ ਵਿਧਾਇਕ ਨੇ ਸ਼ੀਤਲ ਅੰਗੁਰਾਲ। ਪਤਾ ਨਹੀਂ ਸ਼ੀਤਲ ਅੰਗੁਰਾਲ ਦਾ ਕੀ ਖੌਫ ਹੈ ਕਿ ਉਹ ਜਦੋਂ ਵੀ ਕੋਈ ਚੀਜ਼ ਨੂੰ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ, ਹੜਕੰਪ ਪੈ ਜਾਂਦਾ। ਉਹਨਾਂ ਨੇ ਇੱਕ ਵੀਡੀਓ ਪਾਤੀ ਸੀ ਜੀ, ਕਹਿੰਦੇ ਜੀ ਆਹ ਦੇਖੋ ਜੀ, ਜਲੰਧਰ 'ਚ ਇੱਕ ਤਾਂ ਸੱਟੇ ਦੀਆਂ ਦੁਕਾਨਾਂ ਖੁੱਲੀਆਂ ਨੇ, ਦੂਸਰਾ ਉੱਥੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਉਹਨਾਂ ਨੇ ਇੱਕ ਲੁੱਟ ਦੀ ਵੀਡੀਓ ਪਾਈ ਸੀ, ਵੀਡੀਓ ਵਾਕਈ ਸਨਸਨੀਖੇਜ਼ ਸੀ। ਔਰ ਉਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੜਕੰਪ ਪੈ ਗਿਆ। ਪ੍ਰਸ਼ਾਸਨ ਨੇ ਜੀ ਮੁਕੱਦਮਾ ਵੀ ਦਰਜ ਕੀਤਾ ਲੁੱਟ ਦਾ ਫਿਰ, ਕਿ ਭਾਈ ਸੱਟੇ ਦੀ ਦੁਕਾਨ 'ਚ ਲੁੱਟ ਹੋ ਗਈ। ਦੇਖੋ, 2 ਨੰਬਰ ਦੇ ਧੰਦੇ ਦੀ ਦੁਕਾਨ ਸੀ, ਉੱਥੇ ਲੁੱਟ ਹੋ ਗਈ, ਮੁਕੱਦਮਾ ਦਰਜ ਕਰਨਾ ਪੈ ਗਿਆ। ਚਲੋ ਕਰ ਲਿਆ ਜੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਬੰਦੇ ਵੀ ਫੜ ਲਏ ਜੀ ਪੁਲਿਸ ਨੇ। ਹੁਣ ਗੱਲ ਆਂਦੀ ਹੈ ਜਾਦੂ ਦੀ, ਕਿਉਂਕਿ ਇਹ ਤਾਂ ਸਾਰੀ ਗੱਲ ਤੁਹਾਨੂੰ ਵੀ ਪਤਾ ਵਾ, ਕਿਉਂਕਿ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਆਪਣੇ ਪੇਜ ਦੇ ਉੱਤੇ ਵੀ ਪਾਇਆ ਹੈ, ਲੋ ਜੀ ਆਪਾਂ ਵਾਰਦਾਤ ਨੂੰ ਸੁਲਝਾ ਲਿਆ ਏ। ਔਰ ਜੋ ਪੁਲਿਸ ਦਾ ਦਾਅਵਾ ਹੈ, ਪੁਲਿਸ ਨੇ ਇਸ ਮਸਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਵਾ ਕਿ ਆਪਾਂ ਭਾਈ ਇਸ ਵਾਰਦਾਤ ਨੂੰ ਸੁਲਝਾ ਲਿਆ ਹੈ ਔਰ ਤਿੰਨ ਆਰੋਪੀਆਂ ਦੇ ਉੱਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ, ਜਿਨ੍ਹਾਂ ਦੀ ਪਛਾਣ ਕਰਨਜੀਤ ਸਿੰਘ ਉਰਫ ਨੰਨਾ, ਕਰਨ ਸਿੰਘ ਤੇ ਸ਼ੁਭਮ ਨਾਰੰਗ ਉਰਫ ਲੰਡਨ ਦੇ ਰੂਪ 'ਚ ਹੋਈ ਹੈ ਜੀ। ਆਹ ਤਿੰਨ ਨਾਮ ਪੁਲਿਸ ਨੇ ਜਨਤਕ ਕੀਤੇ ਨੇ, ਦੋਵਾਂ ਦੀਆਂ ਫੋਟੋਆਂ ਵੀ ਜਨਤਕ ਕਰ ਦਿੱਤੀਆਂ ਔਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਤਾ ਕਿ ਇਹਨਾਂ ਨੇ ਸ਼ਾਹ ਸਿਕੰਦਰ ਰੋਡ ਤੇ ਲਾਟਰੀ ਦੀ ਦੁਕਾਨ ਲੁੱਟੀ ਸੀ। ਲੁੱਟ ਦੇ ਕਹਿੰਦੇ ਪੈਸੇ ਵੀ ਬਰਾਮਦ ਹੋ ਗਏ ਆ। ਖੈਰ, ਹਾਲਾਂਕਿ ਪੈਸਿਆਂ ਦਾ ਵਿੱਚ ਜ਼ਿਕਰ ਨਹੀਂ ਕੀਤਾ ਪੁਲਿਸ ਨੇ, ਕਿਉਂਕਿ ਪੈਸੇ ਕਿੰਨੇ ਕੁ ਹੋਣਗੇ, ਮਜ਼ਦੂਰਾਂ ਨੂੰ ਲੁੱਟਿਆ ਸੀ, 100-100, 200-200, 500-500 ਹੋਣਗੇ ਉਹਨਾਂ ਕੋਲੋਂ। ਹੁਣ ਦੇਖੋ, ਲੁੱਟ ਦੀ ਵਾਰਦਾਤ ਸੁਲਝ ਗਈ ਹੈ, ਹੁਣ ਜਾਦੂ ਕਿੱਥੇ ਹੋਇਆ? ਦੋਸਤੋ, ਇਹ ਸਕਰੀਨ ਦੇ ਉੱਤੇ ਵੀਡੀਓ ਦਿਖਾ ਰਿਹਾ, ਇਹ ਕੱਦ ਕਾਠ ਚੈੱਕ ਕਰੋ ਜੀ। ਇਹ ਉਹਨਾਂ ਲੁਟੇਰਿਆਂ ਦੇ ਕੱਦ ਕਾਠ ਹੈ, ਦੇਖੋ ਸ਼ਟਰ ਤੱਕ, ਛੱਤ ਤੱਕ ਉਹਨਾਂ ਦੇ ਸਿਰ ਟੱਚ ਹੋ ਰਹੇ ਨੇ। ਤੇ ਦੂਜੇ ਪਾਸੇ ਉਹ ਤਸਵੀਰ ਹੈ ਜਿਹੜੇ ਜਲੰਧਰ ਪੁਲਿਸ ਨੇ ਬੰਦੇ ਫੜੇ ਨੇ। ਹੁਣ ਜਾਦੂ ਹੈ, ਕੱਦ ਦੇਖੋ ਕਿੱਦਾਂ ਛੋਟੇ ਹੋ ਗਏ ਇਹਨਾਂ ਦੇ। ਚਲੋ ਇੱਕ ਜਾਦੂ ਹੋ ਗਿਆ, ਹੁਣ ਇੱਕ ਹੋਰ ਜਾਦੂ ਦਿਖਾਨਾ ਜੀ ਜਲੰਧਰ ਦੇ ਪੁਲਿਸ ਕਮਿਸ਼ਨਰੇਟ ਸਿਸਟਮ ਦਾ। ਇਹਨਾਂ ਦੇ ਹੱਥ ਦੇਖੋ ਜੀ, ਟੈਟੂ ਚੈੱਕ ਕਰੋ ਜੀ ਦੋਵਾਂ ਦੇ ਹੱਥਾਂ ਦੇ ਉੱਤੇ। ਤੇ ਦੂਸਰੇ ਪਾਸੇ ਲੁਟੇਰਿਆਂ ਦੀਆਂ ਵੀ ਤਿੰਨਾਂ ਦੀਆਂ ਮੈਂ ਤਸਵੀਰਾਂ, ਕਿਉਂਕਿ ਮੈਂ ਵੀਡੀਓ ਜਦੋਂ ਦੇਖੀ, ਮੈਂ ਕਿਹਾ ਭਾਈ ਇਹ ਤਾਂ ਜਾਦੂ ਹੋ ਗਿਆ ਵਾ। ਹੁਣ ਜਾਦੂ ਹੋਇਆ ਤੇ ਮੈਂ ਕਿਹਾ ਜਾਦੂ ਤੁਹਾਡੇ ਨਾਲ ਵੀ ਸਾਂਝਾ ਕਰ ਦਈਏ। ਆਹ ਵੀਡੀਓ ਦੇਖੋ ਜੀ, ਆਹ ਲੁਟੇਰੇ ਜਦੋਂ ਲੁੱਟਾਂ ਕਰਦੇ, ਮੈਂ ਸਾਰੇ ਹੱਥਾਂ ਦੀਆਂ ਮੈਂ ਤੁਹਾਨੂੰ ਦਿਖਾਣਾ, ਇਹਨਾਂ ਦੇ ਹੱਥਾਂ ਦੇ ਕਲੋਜ਼ ਅਪ ਚੈੱਕ ਕਰੋ ਜੀ। ਆਹ ਦੇਖੋ 1 ਨੰਬਰ, ਆਹ ਦੇਖੋ ਜੀ 2 ਨੰਬਰ, ਆਹ ਦੇਖੋ ਜੀ 3 ਨੰਬਰ। ਆਹ ਤਿੰਨਾਂ ਦੇ ਹੱਥ ਨਜ਼ਰ ਆ ਰਹੇ ਜੀ ਤੁਹਾਨੂੰ? ਕਿਸੇ ਦੇ ਟੈਟੂ ਨਜ਼ਰ ਆ ਰਿਹਾ? ਤਿੰਨਾਂ ਚੋਂ ਕਿਸੇ ਦੇ ਟੈਟੂ ਨਜ਼ਰ ਆ ਰਿਹਾ, ਮੈਨੂੰ ਦੱਸੋ? ਪਰ ਪੁਲਿਸ ਨੇ ਜਿਹੜੇ ਬੰਦੇ ਫੜੇ ਉਹ ਤਾਂ ਟੈਟੂਆਂ ਵਾਲੇ ਨੇ। ਹੁਣ ਇਹ ਜਾਦੂ ਹੀ ਹੈ ਨਾ ਕਿ ਵਾਹ, ਐਡੀ ਜਲਦੀ ਟੈਟੂ ਬਣ ਗਏ। ਹੁਣ ਦੂਸਰੀ ਗੱਲ ਤੇ ਆ ਜਾਓ, ਕੱਦ ਕਾਠ। ਚਲੋ ਟੈਟੂ, ਬੰਦਾ ਕਹਿੰਦੇ ਟੈਟੂ ਬਣਵਾ ਲਏ ਹੋਣਗੇ, ਹਨਾ, ਟੈਟੂ ਬਣਵਾ ਲਏ, ਕੱਦ ਕਾਠ ਦੇਖੋ ਜੀ, ਉਹ ਕੱਦ ਦੇ ਉੱਚੇ ਲੰਬੇ ਤੇ ਆ ਦੇਖੋ, ਆ ਇੱਕ ਤਾਂ ਬਿਲਕੁਲ ਹੀ ਮਤਲਬ ਕਹਿੰਦੇ ਜੀ ਇਹਨੂੰ ਤਾਂ ਹਮਦਰਦ ਦੇ ਸਿੰਕਾਰੇ ਦੀ ਜ਼ਰੂਰਤ ਹੈ ਇੱਕ ਆਰੋਪੀ ਨੂੰ। ਅੱਜ ਦੀ ਫੋਟੋ ਦੇਖੋ ਜੀ, ਇਹ ਤਾਂ ਵਿਚਾਰਾ ਇੰਨਾ ਕਮਜ਼ੋਰ ਹੈ, ਇਹਨੂੰ ਤਾਂ ਚਾਹੀਦਾ, इसे चाहिए हमदर्द का ਸਿੰਕਾਰਾ। ਐਡ ਦੇਖਦੇ ਹੁੰਦੇ ਸੀ ਨਾ ਆਪਾਂ, ਇਹ ਉਹ ਚੀਜ਼ ਹੈ ਜੀ। ਹੁਣ ਇਹਨੂੰ ਜਲੰਧਰ ਪੁਲਿਸ ਦਾ ਜਾਦੂ ਕਹੀਏ ਜਾਂ ਫਿਰ ਕੁਝ ਹੋਰ ਕਹੀਏ, ਵਾਰਦਾਤ ਟਰੇਸ ਕੀਤੀ, ਹੁਣ ਜੇ ਵਾਰਦਾਤ ਟਰੇਸ ਕੀਤੀ ਹੈ ਤੇ ਇਹ ਬੰਦੇ ਤੁਹਾਨੂੰ ਲੱਗਦੇ ਪਏ ਨੇ ਕਿ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ? ਜੇਕਰ ਤਾਂ ਦਰਸ਼ਕੋ ਤੁਹਾਨੂੰ ਲੱਗਦੇ ਪਏ ਨੇ, ਫੇਰ ਤਾਂ ਠੀਕ ਹੈ। ਜੇ ਨਹੀਂ ਲੱਗਦੇ ਪਏ ਤੇ ਇਹਦਾ ਮਤਲਬ ਹੈ ਕਿ ਉਹ ਬੰਦੇ ਹਜੇ ਵੀ ਬਾਹਰ ਨੇ ਫਿਰ। ਤੇ ਜੇ ਬਾਹਰ ਨੇ ਤੇ ਫਿਰ ਚੋਰ ਚੋਰੀ ਸੇ ਜਾਏ, ਹੇਰਾ ਫੇਰੀ ਸੇ ਨਾ ਜਾਏ। ਇਹਦਾ ਮਤਲਬ ਹੈ ਕਿ ਉਹ ਫੇਰ ਵਾਰਦਾਤਾਂ ਕਰਨਗੇ ਜੇ ਉਹ ਬਾਹਰ ਨੇ। ਤੇ ਜੇ ਇਹ ਉਹੀ ਨੇ ਤੇ ਭਾਈ ਇਹ ਮੈਨੂੰ ਹੀ ਗਲਤਫਹਿਮੀ ਹੋ ਗਈ ਹੈ ਟੈਟੂਆਂ ਵਾਲੀ ਕਿ ਤੁਹਾਨੂੰ ਵੀ ਕੁਝ ਦਿਖਦਾ ਪਿਆ ਵਾ? ਕਿ ਇਸੇ ਕਰਕੇ ਦਰਸ਼ਕੋ ਤੁਹਾਡੇ ਨਾਲ ਮੈਂ ਕਿਹਾ ਵੀਡੀਓ ਸਾਂਝੀ ਕਰਾਂ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਜਲੰਧਰ ਪੁਲਸ ਦਾ ਜਾਦੂ ਦੇਖੋ ਕਿੱਡਾ ਜ਼ਬਰਦਸਤ ਹੈ। ਹੁਣ ਇੱਥੇ ਬਹਿ ਕੇ ਜੇ ਆਪਾਂ ਇਸ ਵੀਡੀਓ ਨੂੰ ਦੇਖਦੇ ਹਾਂ ਤੇ ਉਸ ਤੋਂ ਬਾਅਦ 'ਚ ਇਹਨਾਂ ਆਰੋਪੀਆਂ ਨੂੰ ਦੇਖਦੇ ਹਾਂ ਤੇ ਭਾਈ ਮੈਨੂੰ ਤਾਂ ਇਹ ਇੱਕ ਤਸਵੀਰ ਨਹੀਂ ਲੱਗਦੀ। ਬਿਲਕੁਲ ਇਹ ਆਰੋਪੀ ਉਹ ਨਹੀਂ ਲੱਗ ਰਹੇ ਔਰ ਇਹ ਤਸਵੀਰਾਂ ਕਹਿੰਦੀਆਂ ਨੇ, ਕਿਉਂਕਿ ਮੈਂ ਸੁਣਿਆ ਵੀ ਹੈ ਔਰ ਤੁਹਾਨੂੰ ਸਭ ਨੂੰ ਪਤਾ ਕਿ ਕੈਮਰਾ ਝੂਠ ਨਹੀਂ ਬੋਲਦਾ। ਇਹ ਕੈਮਰੇ 'ਚ ਕੈਦ ਹੋਈਆਂ ਤਸਵੀਰਾਂ ਦੋਨੋਂ ਨੇ। ਇੱਕ ਨੂੰ ਜਲੰਧਰ ਪੁਲਿਸ ਨੇ ਵੀਡੀਓ ਬਣਾਈ ਹੈ ਜਿਸ ਦੇ ਵਿੱਚ ਉਹਨਾਂ ਨੇ ਆਰੋਪੀ ਦਿਖਾਏ ਨੇ, ਤੇ ਇੱਕ ਵੀਡੀਓ ਹੈ ਜਿਹੜੀ ਕਿ ਜਨਤਕ ਹੋਈ ਸੀ ਲੁੱਟ ਦੀ ਵਾਰਦਾਤ ਦੀ, ਕਿ ਇਹ ਲੁੱਟ ਦੀ ਵਾਰਦਾਤ ਹੋਈ ਹੈ। ਦੂਜੇ ਪਾਸੇ ਜਿਹੜੇ ACP ਸਾਹਿਬ ਨੇ ਇਲਾਕੇ ਦੇ, ਉਹਨਾਂ ਦੀ ਸਟੇਟਮੈਂਟ ਵੀ ਸੁਣ ਲਵੋ।
ਮਿਤੀ 18/11/25 ਨੂੰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਕਿ ਕੁਝ ਵਿਅਕਤੀਆਂ ਨੇ ਡਿਵੀਜ਼ਨ 8 ਦੇ ਏਰੀਆ ਵਿੱਚ ਇੱਕ ਘਰ 'ਚ ਬਣੀ ਦੁਕਾਨ 'ਚ ਐਂਟਰ ਹੋ ਕੇ ਹਥਿਆਰਾਂ ਦੀ ਨੋਕ ਤੇ ਲੁੱਟ ਕੀਤੀ ਹੈ ਪੈਸੇ ਦੀ, ਜਿਸ ਸੰਬੰਧ 'ਚ ਪੁਲਿਸ ਕਮਿਸ਼ਨਰ ਜਲੰਧਰ ਮਾਨਯੋਗ ਸ਼੍ਰੀਮਤੀ ਤਨਪ੍ਰੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ ਹੇਠ FIR ਦਰਜ ਕਰਕੇ ਤਫਤੀਸ਼ ਕੀਤੀ ਗਈ। ਦੌਰਾਨੇ ਤਫਤੀਸ਼ ਤਿੰਨ ਵਿਅਕਤੀ ਗ੍ਰਿਫਤਾਰ ਹੋਏ, ਜਿਨ੍ਹਾਂ ਚੋਂ ਇੱਕ ਦਾ ਨਾਮ ਕਰਨ ਸਿੰਘ ਏਲੀਅਸ ਨੰਨੂ, ਦੂਸਰੇ ਦਾ ਨਾਮ ਕਰਨਜੀਤ ਸਿੰਘ ਅਤੇ ਤੀਸਰੇ ਦਾ ਨਾਮ ਲੰਡਨ ਦੇ ਨਾਮ ਤੇ ਪਤਾ ਲੱਗਿਆ। ਤੇ ਇਹਨਾਂ ਤੋਂ ਲੁੱਟ ਸਮੇਂ ਵਰਤੇ ਗਏ ਹਥਿਆਰ, ਦਾਤਰ, ਲੋਹੇ ਦੀ ਰਾਡ ਅਤੇ ਲੁੱਟੇ ਗਏ ਪੈਸੇ ਬਰਾਮਦ ਹੋਏ ਨੇ। ਅੱਗੇ ਦੀ ਤਫਤੀਸ਼ ਜਾਰੀ ਹੈ।
ਹੁਣ ਤੁਸੀਂ ਸੁਣ ਲਿਆ, ACP ਸਾਹਿਬ ਆਪ ਹੀ ਦੱਸ ਰਹੇ ਨਾ ਕਿ ਆਪਾਂ ਭਾਈ ਮੁਕੱਦਮਾ ਦਰਜ ਕਰਕੇ ਟਰੇਸ ਕਰ ਲਿਆ। ਹੁਣ ਭਾਈ ਮੁਕੱਦਮਾ ਟਰੇਸ ਕਰ ਲਿਆ ਤੇ ਟੈਟੂ ਕਿੱਥੋਂ ਆ ਗਏ ਬੰਦਿਆਂ ਦੇ? ਕੱਦ ਕਾਠ ਕਿੱਦਾਂ ਛੋਟੇ ਹੋ ਗਏ? ਉਹ ਏਡੇ ਏਡੇ ਲੰਬੇ, ਉੱਚੇ ਲੰਬੇ ਜਿਹੜੇ ਹਮਲਾਵਰ ਸੀਗੇ, ਜਿਹੜੇ ਲੁਟੇਰੇ ਸੀਗੇ, ਉਹਨਾਂ ਦਾ ਕੱਦ ਕਾਠ ਵੀ ਬਦਲ ਗਿਆ ਹੈ, ਉਹਨਾਂ ਦੇ ਹੱਥਾਂ ਦੇ ਟੈਟੂ ਆ ਗਏ ਨੇ। ਇਹ ਇੱਕ ਵੱਡਾ ਸਵਾਲ ਹੈ। ਕਹਿੰਦੇ ਨੇ ਵਾਰਦਾਤ ਟਰੇਸ ਹੋਣੀ ਚਾਹੀਦੀ ਹੈ, ਪਰ ਆਨਨ ਫਾਨਨ 'ਚ ਨਹੀਂ ਹੋਣੀ ਚਾਹੀਦੀ। ਮੈਨੂੰ ਨਹੀਂ ਪਤਾ ਕਿ ਇਹ ਬੰਦੇ ਸਹੀ ਫੜੇ ਗਏ ਨੇ ਜਾਂ ਬੰਦੇ ਗਲਤ ਫੜੇ ਗਏ ਨੇ, ਪਰ ਇਹ ਵੀਡੀਓ ਤੋਂ, ਇਹ ਦੋਨੋਂ ਵੀਡੀਓ ਜਦੋਂ ਦੇਖਦੇ ਆ, ਇੱਕ ਗੱਲ ਤਾਂ ਕਲੀਅਰ ਹੈ, ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ, ਇਨਕੁਆਇਰੀ ਬਣਦੀ ਹੈ ਜੀ ਤੁਹਾਡੇ ਤੇ, ਕਿਉਂਕਿ ਤੁਹਾਡੀ ਪੁਲਿਸ ਤੇ ਇਨਕੁਆਇਰੀ ਬਣਦੀ ਹੈ ਕਿ ਭਾਈ ਇੰਨਾ ਤੁਸੀਂ ਮਤਲਬ ਫਾਸਟ ਸਿਸਟਮ ਹੈ ਕਿ ਤੁਸੀਂ ਉਹਨਾਂ ਦੇ ਟੈਟੂ ਵਾਲੇ ਬੰਦੇ ਸਾਹਮਣੇ ਆ ਜਾਂਦੇ ਨੇ। ਮਤਲਬ ਤੁਸੀਂ ਆਪ ਦੱਸੋ ਕਮਿਸ਼ਨਰ ਸਾਹਿਬ, ਇਸ ਵੀਡੀਓ ਨੂੰ ਤੁਸੀਂ ਵੀ ਦੇਖ ਲਿਓ ਕਿ ਮੇਰੀਆਂ ਗੱਲਾਂ ਦੇ ਵਿੱਚ ਕੋਈ ਫਰਕ ਲੱਗਦਾ ਤੁਹਾਨੂੰ ਕਿ ਇਹ ਸਵਾਲ ਚੱਕਣਾ ਜਾਇਜ਼ ਨਹੀਂ ਹੈ ਕਿ ਭਾਈ ਆ ਉਹੀ ਬੰਦੇ ਨੇ? ਮੈਂ ਨਹੀਂ ਕਹਿੰਦਾ ਕਿ ਤੁਸੀਂ ਕੋਈ ਸ਼ਰੀਫ ਬੰਦੇ ਫੜ ਲਏ ਹੋਣਗੇ, ਪਰ ਕੀ ਜਿਹੜੀ ਲੁੱਟ ਦੀ ਵਾਰਦਾਤ ਸੁਲਝਾਈ ਹੈ, ਉਹ ਇਹਨਾਂ ਨੇ ਕੀਤੀ ਸੀ? ਹੁਣ ਇਹ ਸਕਰੀਨ ਦੇ ਉੱਤੇ ਤੁਸੀਂ ਵੀ ਦੇਖ ਲਵੋ ਕਿ ਭਾਈ ਉਹਨਾਂ ਦੇ ਹੱਥ ਟੈਟੂਆਂ ਵਾਲੇ ਨੇ, ਇਹ ਬਿਨਾਂ ਟੈਟੂਆਂ ਵਾਲੇ ਬੰਦੇ ਲੁੱਟ ਕਰ ਗਏ ਨੇ। ਫਿਰ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਸਵਾਲ ਖੜੇ ਕਰਦੀਆਂ ਨੇ ਔਰ ਪੁਲਿਸ ਤੇ ਸਵਾਲ ਚੱਕਣਾ ਹਰ ਬੰਦੇ ਦਾ ਵੱਸ ਦਾ ਕੰਮ ਨਹੀਂ ਹੈਗਾ। ਇਸੇ ਚੀਜ਼ ਦਾ ਫਾਇਦਾ ਜਿਹੜਾ ਵਾ ਸਿਸਟਮ ਚੱਕਦਾ ਵਾ, ਜਦੋਂ ਪੁਲਿਸ ਦੇ ਉੱਤੇ ਕੋਈ ਸਵਾਲ ਨਹੀਂ ਚੱਕਦਾ। ਔਰ ਅਸੀਂ ਤਾਂ ਸਵਾਲ ਚੱਕਾਂਗੇ ਔਰ ਸਵਾਲ ਦਾ ਜਵਾਬ ਵੀ ਦੇਣਾ ਚਾਹੀਦਾ ਵਾ ਕਿ ਭਾਈ ਨਹੀਂ ਤੇ ਪੁਲਿਸ ਦੇ ਬਾਰੇ ਲੋਕ ਕੀ ਸੋਚਣਗੇ। ਡੀਜੀਪੀ ਸਾਹਿਬ, ਤੁਸੀਂ ਦੱਸੋ, ਇਹ ਵੀਡੀਓ ਤੁਹਾਨੂੰ ਵੀ ਟੈਗ ਕਰਾਂਗੇ ਕਿ ਭਾਈ ਇਹ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਬੰਦੇ ਤੁਹਾਨੂੰ ਸੇਮ ਲੱਗਦੇ ਨੇ, ਔਰ ਜੇਕਰ ਸੇਮ ਹੈ ਫਿਰ ਤਾਂ ਠੀਕ ਹੈ, ਫਿਰ ਖੁਲਾਸਾ ਕਰੋ ਜੀ, ਉਹਨਾਂ ਨੇ ਬਾਅਦ ਚੋਂ ਟੈਟੂ ਬਣਵਾਏ ਨੇ, ਕਿੱਥੋਂ ਕਿੱਥੋਂ ਬਣਵਾਏ ਨੇ, ਉਹ ਸਾਰੇ ਬੰਦੇ ਉਹ ਵੀ ਪੇਸ਼ ਕਰਕੇ ਦੱਸ ਦਿਓ ਜੀ ਇਹਨਾਂ ਨੇ ਉੱਥੋਂ ਤੋਂ ਟੈਟੂ ਬਣਾਏ ਆ। ਤੇ ਜੇ ਗਲਤ ਨੇ ਤੇ ਗਲਤ ਬੰਦੇ ਫੜਨ ਵਾਲਿਆਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਕੀ ਹੁੰਦਾ ਵਾ, ਭਰੋਸਾ ਟੁੱਟਦਾ। ਜੇਕਰ ਇਹ ਬੰਦੇ ਉਹ ਨਹੀਂ ਹੈ ਤੇ ਫਿਰ ਕੱਲ ਨੂੰ ਉਹ ਫੇਰ ਵਾਰਦਾਤਾਂ ਕਰਨਗੇ ਤੇ ਫਿਰ ਫਾਇਦਾ ਕੀ ਹੈ? ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਕਿੱਦਾਂ ਆਏਗਾ ਜੇ ਇਸ ਤਰੀਕੇ ਦੇ ਨਾਲ ਮਸਲੇ ਸੁਲਝਣਗੇ? ਠੀਕ ਹੈ, ਇੱਕ ਬੀਜੇਪੀ ਦਾ ਲੀਡਰ ਉੱਠ ਕੇ ਸਟੇਟਮੈਂਟ ਦੇ ਦਿੰਦਾ ਵਾ, ਇੰਨਾ ਵੀ ਮਜਬੂਰੀ ਨਹੀਂ ਬਣ ਜਾਂਦਾ ਕਿ ਆਨਨ ਫਾਨਨ ਦੇ ਵਿੱਚ ਕੇਸ ਟ੍ਰੇਸ ਹੋ ਜਾਵੇ। ਕੇਸ ਫੈਕਟਫੁਲ ਤਰੀਕੇ ਨਾਲ ਟ੍ਰੇਸ ਹੋਣਾ ਚਾਹੀਦਾ ਵਾ, ਉਹਦੇ ਫੈਕਟ ਹੋਣੇ ਚਾਹੀਦੇ ਨੇ। ਇਦਾਂ ਨਹੀਂ ਹੁੰਦਾ ਕਿ ਇੱਕ ਲੀਡਰ ਨੇ ਰੌਲਾ ਪਾਤਾ ਤੇ ਜ਼ਰੂਰੀ ਹੈ ਉਹਦੇ ਰੌਲੇ ਨੂੰ ਠੱਲਣਾ। ਉਹ ਤਾਂ ਰੋਜ਼ ਕੁਝ ਨਾ ਕੁਝ ਚੱਕ ਕੇ ਪਾ ਦਿੰਦੇ ਨੇ। ਪਰ ਤੁਸੀਂ ਘੱਟੋ ਘੱਟ ਇੱਕ ਸਿਸਟਮ ਨੂੰ ਮਰਿਆਦਿਤ ਢੰਗ ਦੇ ਨਾਲ ਸਾਰਵਜਨਿਕ ਕਰੋ। ਇਹ ਟੈਟੂਆਂ ਵਾਲੇ ਬੰਦੇ ਤੇ ਲੁਟੇਰੇ ਤਾਂ ਬਿਨਾਂ ਟੈਟੂਆਂ ਵਾਲੇ ਸੀ, ਇਹ ਗੱਲ ਆਪਣੀ ਸਮਝ ਤੋਂ ਬਾਹਰ ਹੈ।